ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਮੇਰੀ ਭੈਣਾਂ ਨਾਲ ਵੀਡੀਓ ਸ਼ੇਅਰ ਕਰਦੇ ਆਪਾਂ ਹਨਾ, ਜਿੱਦਾਂ ਹੈਵੀ ਸਲਵਾਰਾਂ ਦਾ ਪਹਿਲਾਂ ਟ੍ਰੈਂਡ ਹੁੰਦਾ ਸੀਗਾ ਹਨਾ, ਇਹ ਭਾਰੀ ਸਲਵਾਰ ਹੈ, ਪੂਰੀ ਭਾਰੀ ਕੱਟੀ ਹੋਈ ਹੈ, lining ਵਾਲੀ ਸਲਵਾਰ ਹੈ। ਦੇਖੋ ਜਿੱਦਾਂ ਕਿ ਪਿਓਰ ਦੀ ਸਲਵਾਰ ਹੈ, ਦੇਖੋ ਬੈਲਟ ਦਿਖਾਉਣੀ ਹੈ ਮੈਂ ਤੁਹਾਨੂੰ, ਪਿਓਰ ਦੀ ਸਲਵਾਰ ਹੈਗੀ ਹੈ ਇਹ। ਇਹ ਜਿਹੜਾ ਹੈਗਾ ਆਪਾਂ ਨੇ ਇਹ ਹੌਲੀ ਕਰਨੀ ਹੈ, ਮਤਲਬ ਕਿ ਹਲਕੀ ਕਰਨੀ ਹੈ ਬਿਲਕੁਲ, ਕੱਟ ਕੇ ਸਟੇਟ ਜੀ ਸਲਵਾਰ ਬਣਾਉਣੀ ਹੈ, ਜ਼ਿਆਦਾ ਸਟੇਟ ਵੀ ਨਹੀਂ, ਜਿਵੇਂ ਮਤਲਬ ਕਿ ਕੱਢਣਾ ਇਹਦੇ ਵਿੱਚੋਂ ਆਸਣ, ਉਹ ਕਿਸ ਤਰ੍ਹਾਂ ਕੱਢਣਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਅਸੀਂ ਪਹਿਲਾਂ ਇੱਥੇ ਵਲ ਪਾਏ ਹੋਏ ਸੀਗੇ, ਵਲ ਤੇ ਵਲ ਉਧੇੜ ਲਏ, ਦੇਖੋ ਬੈਲਟ ਅਲੱਗ ਕਰ ਲਈ। ਇਹ ਜਿਹੜੀ ਹੈਗੀ ਬੈਲਟ ਹੈਗੀ ਹੈ, ਆਹ ਬੈਲਟ ਹੈਗੀ ਹੈ, ਜਿਹੜਾ ਹੈਗਾ ਇਹ ਇਸ ਤਰ੍ਹਾਂ ਸਲਵਾਰ ਹੈਗੀ ਹੈ। ਦੇਖੋ ਵਧੀਆ ਕਿਸੇ ਬੁਟੀਕ ਵਾਲਿਆਂ ਦਾ ਸੂਟ ਸਿਲਾਈ ਕੀਤਾ ਹੋਇਆ ਹੈ, ਕਿਉਂਕਿ ਟੈਗ ਲੱਗੇ ਹੋਏ ਆ ਹਨਾ ਉੱਪਰ, ਬੁਟੀਕ ਦਾ ਸੂਟ ਸਟਿਚ ਕੀਤਾ ਹੋਇਆ। ਤੇ ਫੇਰ ਵੀ ਦੇਖੋ ਮੈਂ ਤੁਹਾਨੂੰ ਦਿਖਾਉਣੀ ਹੈ, ਇਹਦੇ ਵਿੱਚੋਂ ਅਸੀਂ ਕੋਈ ਕੱਟ ਵੱਢ ਨਹੀਂ ਕਰੀ ਹਜੇ, ਹਜੇ ਅਸੀਂ ਇਸ ਤਰ੍ਹਾਂ ਹੀ ਰੱਖਿਆ ਹੋਇਆ। ਦੇਖੋ ਲਾਈਨਿੰਗ ਕਿੰਨੀ ਜ਼ਿਆਦਾ ਘਟਦੀ ਹੈ, ਇੱਧਰ ਦੇਖੋ ਘੱਟੋ ਘੱਟ ਦੇਖੋ ਦੋ ਦੋ ਇੰਚ ਦਾ, ਡੇਢ ਡੇਢ ਇੰਚ ਦਾ ਫਰਕ ਹੈ, ਲਾਈਨਿੰਗ ਘੱਟ ਹੈ। ਆਪਾਂ ਜਦੋਂ ਮੈਂ ਕਟਿੰਗ ਕਰਦੀ ਹੁੰਦੀ ਹਾਂ, ਹਰ ਇੱਕ ਵਾਰੀ ਤੁਹਾਨੂੰ ਸਮਝਾਉਣੀ ਆ, ਚਾਹੇ ਸ਼ਰਟ ਕਟਿੰਗ ਕਰਦੀ ਹਾਂ, ਚਾਹੇ ਸਲਵਾਰ ਕਟਿੰਗ ਕਰਦੀ ਹਾਂ, ਲਾਈਨਿੰਗ ਵਾਲਾ ਕੋਈ ਵੀ ਕੱਪੜਾ ਅਸੀਂ ਕਟਿੰਗ ਕਰਦੇ ਹਾਂ, ਮੈਂ ਜਿਹੜੀ ਲਾਈਨਿੰਗ ਜ਼ਿਆਦਾ ਰੱਖਦੀ ਹੁੰਦੀ ਹਾਂ ਵਿੱਚ, ਇੱਧਰੋਂ ਵੀ ਜ਼ਿਆਦਾ ਰੱਖਦੀ ਹਾਂ ਅਤੇ ਉੱਧਰੋਂ ਵੀ ਅੱਧਾ ਅੱਧਾ ਇੰਚ ਸਾਰੇ ਪਾਸਿਓਂ ਲਾਈਨਿੰਗ ਜ਼ਿਆਦਾ ਰੱਖਦੇ ਹਾਂ। ਇਹ ਚੀਜ਼ ਦੇ ਵਿੱਚ ਅਸੀਂ ਇੱਕ ਇੰਚ ਲਾਈਨਿੰਗ ਜ਼ਿਆਦਾ ਰੱਖਦੇ ਹਾਂ ਉੱਪਰ ਨੂੰ ਵੀ, ਤੇ ਕਿਉਂਕਿ ਲਾਈਨਿੰਗ ਜਿਹੜੀ ਹੁੰਦੀ ਹੁੰਦੀ ਹੈ ਧੋਤੇ ਧੋਤੇ ਇਹ ਸੁੰਗੜ ਜਾਂਦੀ ਹੈ ਜੀ, ਜਿੰਨੀ ਮਰਜ਼ੀ ਧੋ ਕੇ ਲਾ ਲਓ, ਅਸੀਂ ਧੋ ਕੇ ਲਾਉਣੇ ਆ ਵੈਸੇ ਤਾਂ ਲਾਈਨਿੰਗ, ਤੇ ਫਿਰ ਵੀ ਜਿਹੜੀ ਹੈਗੀ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਦੇਖੋ ਜਦੋਂ ਹੁਣ ਮੈਂ ਉਧੇੜਿਆ, ਪਹਿਲਾਂ ਮੈਂ ਉਧੇੜਨ ਤੋਂ ਪਹਿਲਾਂ ਹੀ ਦੇਖਿਆ ਸੀਗਾ ਮੂਹਰੀ ਦੇ ਉੱਪਰ ਇਸ ਤਰ੍ਹਾਂ ਕੱਪੜਾ ਡਿੱਗਦਾ ਸੀਗਾ, ਪੂਰਾ ਜ਼ਿਆਦਾ ਉਰੇ ਵਲ ਪੈਂਦਾ ਸੀਗਾ ਮੂਹਰੀ ਦੇ ਉੱਪਰ। ਤੇ ਜਦੋਂ ਹੁਣ ਅਸੀਂ, ਕਿਉਂਕਿ ਜਦੋਂ ਅਗਲੇ ਨੇ ਆਪਾਂ ਨੂੰ ਦਿੱਤੀ ਹੈ ਸੈੱਟ ਕਰਨ ਵਾਸਤੇ, ਇਹ ਨਹੀਂ ਹੈਗਾ ਉਹਨਾਂ ਨੇ ਹੌਲੀ ਸਲਵਾਰ ਕਰਨ ਵਾਸਤੇ ਕਿਹਾ, ਇਹ ਨਹੀਂ ਹੈਗਾ ਆਪਾਂ ਵੀ ਇਕੱਲੀ ਹੌਲੀ ਉਹ ਕਰਨੀ ਹੈ, ਆਪਾਂ ਜਿਹੜੀ ਹੈਗੀ ਇਹਦੇ ਵਿੱਚ ਕੋਈ ਗਲਤੀ ਮਲਤੀ ਉਹ ਵੀ ਕੱਢਾਂਗੇ। ਦੇਖੋ ਬੁਟੀਕ ਵਾਲਿਆਂ ਦਾ ਸੂਟ ਸਟਿਚ ਕੀਤਾ ਹੋਇਆ, ਇੱਥੋਂ ਅਸੀਂ ਢਾਲ ਪਾਉਣੇ ਹੁੰਦੇ ਆ, ਗੋਡਿਆਂ ਦੇ ਉੱਪਰੋਂ ਅਸੀਂ ਢਾਲ ਪਾਉਣੇ ਆ ਤਾਂ ਕਿ ਮੂਹਰੀ ਵੈਸੇ ਵੀ ਉੱਪਰ ਨਾ ਡਿੱਗੇ। ਜਿਹੜਾ ਹੈਗਾ ਉਹਨਾਂ ਦਾ ਦੇਖੋ ਇੱਧਰੋਂ ਸਲਵਾਰ ਘਟਦੀ ਹੈ, ਜਿਹੜੇ ਪੱਟਾਂ ਤੋਂ ਸਲਵਾਰ ਵੱਧਦੀ ਹੈ, ਇੱਥੋਂ ਵੱਧਦੀ ਹੈ, ਤਾਂ ਕਰਕੇ ਜਿਹੜੀ ਹੈਗੀ ਮੂਹਰੀ ਆਪਣੇ ਉੱਤੇ ਡਿੱਗਦੀ ਹੈ, ਜਿਹੜੀ ਪੈਰਾਂ ਦੇ ਉੱਤੇ ਮੂਹਰੀ ਜਿਹੀ ਡਿੱਗਣ ਲੱਗ ਜਾਂਦੀ ਹੈ। ਮੂਹਰੀ ਵਗੈਰਾ ਉਹਨਾਂ ਦੀ ਸੈੱਟ ਹੈ, ਇਹ ਹੁਣ ਆਪਾਂ ਜਿਹੜੀ ਹੈਗੀ ਸੈੱਟ ਕਰ ਦਾਂਗੇ। ਚਲੋ ਇਹ ਤਾਂ ਸੈੱਟ ਕਰ ਹੀ ਦੇਵਾਂਗੇ ਹੈ ਨਾ। ਪਹਿਲਾਂ ਉਹਨਾਂ ਦੀ ਬੈਲਟ ਵੀ ਅਸੀਂ ਸਾਢੇ ਚਾਰ ਦੀ ਬੈਲਟ ਲਾਉਣੇ ਹੁੰਦੇ ਆ ਹਮੇਸ਼ਾ। ਆ ਦੇਖੋ ਤਿਆਰ ਨੇਫਾ ਲੇੜਿਆ ਹੋਇਆ, ਇਹ ਬੈਲਟ ਚਾਰ ਕੁ ਦੀ ਹੋਈ ਹੈ। ਇਹਦੇ ਚੋਂ ਉਹਨਾਂ ਦੀ ਜਿਹੜੀ ਹੈਗੀ ਹੁਣ ਆਪਾਂ ਸਲਵਾਰ ਦੀ ਥੋੜ੍ਹੀ ਜਿਹੀ ਲੈਂਥ ਵਧਾ ਦਾਂਗੇ, ਨਹੀਂ ਜਿਹੜੀ ਹੈਗੀ ਸਾਡੀ ਪ੍ਰੋਪਰ ਹੈ ਨਾ ਲੈਂਥ ਜਿਹੜੀ ਹੁੰਦੀ ਹੈ, ਨੇਫਾ ਵਗੈਰਾ ਲੇੜ ਕੇ ਅਸੀਂ ਸਾਢੇ ਚਾਰ ਦੀ ਬੈਲਟ ਤਿਆਰ ਰੱਖਦੇ ਹੁੰਦੇ ਹਾਂ।
ਸਾਰੀ ਪੰਜ ਦੀ ਰੱਖ ਲੈਂਦੇ ਹਾਂ, ਕਿਉਂਕਿ ਅੱਧਾ ਇੰਚ ਨੀਚੇ ਸਿਲਾਈ ਲੱਗ ਜਾਂਦੀ ਹੈ। ਸਾਢੇ ਸੱਤ ਦੀ ਅਸੀਂ ਸਾਰੀ ਬੈਲਟ ਦੀ ਕਟਿੰਗ ਕਰਦੇ ਹਾਂ, ਅੱਧਾ ਇੰਚ ਅਸੀਂ ਨੀਚੇ ਛੱਡਦੇ ਹਾਂ, ਬਾਕੀ ਉੱਪਰ ਨੇਫਾ ਲੇੜ ਦਿੰਦੇ ਹੁੰਦੇ ਹਾਂ। ਬਾਕੀ ਨੇਫੇ 'ਤੇ ਵੀ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ, ਇਹਦੇ ਵਿੱਚ ਨਾਲਾ ਪਾਉਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਇੱਥੇ ਉਹਨਾਂ ਦੀ ਸਟਿਚ ਨਹੀਂ ਲੱਗੀ ਹੋਈ। ਅਸੀਂ ਨੇਫਾ ਲੇੜਨ ਤੋਂ ਪਹਿਲਾਂ ਇਹਨੂੰ ਕਹਿਰਾ ਕਰਕੇ ਲਾਈਨਿੰਗ ਨਾਲ ਸਟਿਚ ਕਰਦੇ ਹਾਂ, ਇੱਕ ਸਟਿਚ ਲਾ ਦਿੰਦੇ ਹੁੰਦੇ ਹਾਂ, ਤਾਂ ਕਿ ਜਿਹੜੀ ਹੁਣ ਇਹਦੇ ਵਿੱਚ ਨਾਲਾ ਪਾਵਾਂਗੇ ਲਾਈਨਿੰਗ ਜੀ ਵਿੱਚ ਫਸੀ ਜਾਂਦੀ ਹੈ। ਉਹ ਫਿਰ ਲਾਈਨਿੰਗ ਜਦੋਂ ਆਪਣੀ ਸਿਲਾਈ ਲੱਗੀ ਹੁੰਦੀ ਹੈ, ਲਾਈਨਿੰਗ ਅਲੱਗ ਜਿਹੀ ਰਹਿੰਦੀ ਹੈ। ਕਿਸੇ ਦਿਨ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਹੈ ਨਾ, ਵੀ ਕਿਸ ਤਰ੍ਹਾਂ ਤੁਸੀਂ ਲਾਈਨਿੰਗ ਵਾਲੀ ਸਲਵਾਰ ਸਿਲਾਈ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਕੱਟਣ ਲੱਗੇ ਹਾਂ। ਦੇਖੋ ਇੱਥੋਂ ਸਲਵਾਰ ਦੀ ਲੈਂਥ, ਉਹਨਾਂ ਦੀ ਸਲਵਾਰ ਦੀ ਲੈਂਥ ਜਿਹੜੀ ਹੈਗੀ ਆਪਾਂ ਪੂਰੀ ਉਹ ਰੱਖਾਂਗੇ, ਕਿਉਂਕਿ ਇੱਧਰੋਂ ਇਹਦੇ ਵਿੱਚ ਨਹੀਂ ਤਾਂ ਜੋੜ ਲਾ ਲਾਂਗੇ। ਬੱਤੀ ਕੁ ਸਾਢੇ ਕੁ ਬੱਤੀ ਰੱਖਣੀ ਹੈ। ਪਹਿਲਾਂ ਦੇਖੋ ਹੁਣ ਹੋਰ ਵੱਧ ਗਿਆ ਕੱਪੜਾ, ਪਹਿਲਾਂ ਮੈਨੂੰ ਲੱਗਿਆ ਕਿ ਪੂਰੀ ਹੋਈ ਹੈ। ਸਾਢੇ ਬੱਤੀ ਅਸੀਂ ਸਲਵਾਰ ਦੀ ਲੈਂਥ ਰੱਖਣੀ ਹੈ, ਕਿਉਂਕਿ ਸਾਢੇ ਕੁ ਇਕੱਤੀ ਸੀਗੀ ਉਹਦੀ। ਇਹਦਾ ਕੀ ਪ੍ਰੋਬਲਮ ਆਉਂਦੀ, ਇਹਦੀ ਬੈਲਟ ਘੱਟ ਹੈ, ਉਹੀ ਆਪਾਂ ਇੱਧਰ ਪੂਰਾ ਕਰ ਦਾਂਗੇ। ਦੇਖੋ ਸਾਢੇ ਬੱਤੀ ਇੰਚ 'ਤੇ ਮੈਂ ਨਿਸ਼ਾਨ ਲਾ ਲਾਂਗੀ। ਇੱਥੇ ਅਸੀਂ ਥੋੜ੍ਹਾ ਜਿਹਾ ਜੋੜ ਲਾਵਾਂਗੇ, ਜਿਹੜੀ ਇਹ ਲਾਈਨਿੰਗ ਹੈ ਇਹਦੇ ਨਾਲ ਜੋੜ ਲਾਵਾਂਗੇ ਤਾਂ ਪੂਰੀ ਕਰਾਂਗੇ। ਹੁਣ ਜੇ ਆਪਾਂ ਇੱਧਰੋਂ ਘਟਾਤੀ ਜੀ ਉਹਨਾਂ ਦੀ ਲੈਂਥ ਘੱਟ ਜੂ। ਵੈਸੇ ਤਾਂ ਮੇਰੀ ਸਲਾਹ ਸੀਗੀ ਵੀ ਮੈਂ ਇੱਥੋਂ ਢਾਲ ਪਾਵਾਂ, ਫਿਰ ਲੈਂਥ ਨਾ ਘੱਟ ਜੇ ਹੈ ਨਾ, ਕਿਉਂਕਿ ਜਿਹੜੀ ਹੈਗੀ ਹਾਈਟ ਵਗੈਰਾ ਵੀ ਹੈ ਨਾ ਦੇਖਣੀ ਹੁੰਦੀ ਹੈ, ਚੈੱਕ ਕਰਨੀ ਹੈ ਸਾਰੀ। ਆ ਦੇਖੋ ਆਪਾਂ ਹੁਣ ਇੱਥੋਂ ਇੰਨੀ ਕੁ ਢਾਲ ਪਾ ਦਾਂਗੇ। ਸਾਢੇ ਬੱਤੀ ਇੰਚ ਦਾ ਆਪਾਂ ਇੱਥੋਂ ਨਿਸ਼ਾਨ ਲਾ ਲਿਆ। ਦੇਖੋ ਸਾਢੇ ਬੱਤੀ ਇੰਚ 'ਤੇ ਨਿਸ਼ਾਨ ਲਾ ਲਿਆ। ਮੂਹਰੀ ਜਿਹੜੀ ਹੈਗੀ ਉਹਨਾਂ ਦੀ ਪੂਰੀ ਹੈਗੀ ਹੈ, ਸਾਢੇ ਕੁ ਛੇ ਮੂਹਰੀ ਹੈਗੀ ਹੈ। ਆਹ ਦੇਖੋ ਸਾਢੇ ਛੇ ਮੂਹਰੀ ਤਾਂ ਪੂਰੀ ਹੈ। ਹੁਣ ਇੱਧਰੋਂ ਆਹ ਦੇਖੋ ਕਿੰਨਾ ਘੇਰ ਹੈ, ਸਾਰਾ ਘੇਰ ਦਿਖਾਉਣੀ ਹੈ ਮੈਂ ਤੁਹਾਨੂੰ ਸਲਵਾਰ ਦਾ। ਆਹ ਦੇਖੋ ਇੰਨਾ ਘੇਰ ਹੈ। ਇਹ ਜਿਹੜੀ ਹੈਗੀ ਅਸੀਂ ਨਾਪ ਲਿਆ। ਹੁਣ ਆਪਾਂ ਜਿਹੜਾ ਹੈਗਾ ਸਹੀ ਨਹੀਂ ਆਉਂਦੀ ਸਲਵਾਰ ਵੀ, ਬਹੁਤ ਔਖੀ ਸਹੀ ਕਰ ਕਰ ਰੱਖੀ ਹੈ। ਜੇ ਅਸੀਂ ਇੱਧਰੋਂ ਪੱਟ ਮਿਲਾਉਣੇ ਆ, ਦੇਖੋ ਕਿੰਨਾ ਜ਼ਿਆਦਾ ਫਰਕ ਹੈ, ਮੈਂ ਤੁਹਾਨੂੰ ਦਿਖਾ ਹੀ ਦਿੰਨੀ ਆ। ਆਹ ਦੇਖੋ ਇਹ ਜਿਹੜੀਆਂ ਦੋਨੇ ਆਸਣ ਦੀਆਂ ਸਿਲਾਈਆਂ ਹੋ ਗਈਆਂ। ਜੇ ਆਪਾਂ ਆਸਣ ਦੀਆਂ ਸਿਲਾਈਆਂ ਇਕੱਠੀਆਂ ਕਰਦੇ ਹਾਂ ਤਾਂ ਪੱਟਾਂ ਦੀਆਂ ਸਿਲਾਈਆਂ ਨਹੀਂ ਮਿਲਦੀਆਂ। ਦੇਖੋ ਕਿੰਨੇ ਫਰਕ ਨਾਲ ਜਿਹੜੀ ਹੈਗੀ ਸਲਵਾਰ ਸਟਿਚ ਕੀਤੀ ਹੋਈ ਹੈ। ਦੇਖੋ ਇੱਥੇ ਆਹ ਪੱਟ ਦੀ ਸਿਲਾਈ ਆ ਗਈ, ਇੱਧਰ ਆਹ ਆ ਗਈ, ਦੇਖੋ ਕਿੰਨਾ ਜ਼ਿਆਦਾ ਫਰਕ ਹੈ, ਕਿਉਂਕਿ ਇੱਧਰੋਂ ਵੀ ਤੁਹਾਨੂੰ ਪਤਾ ਲੱਗਦਾ ਹੋਏਗਾ ਹੈ ਨਾ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਹੈਗਾ ਅਸੀਂ ਮੈਂ ਪੱਟਾਂ ਦੀਆਂ ਸਿਲਾਈਆਂ ਇੱਕੋ ਜਿਹੀਆਂ ਕਰੂੰਗੀ ਇੱਧਰੋਂ, ਕਿਉਂਕਿ ਫਿਰ ਮੂਹਰੀ ਘੁੰਮਦੀ ਰਹਿੰਦੀ ਹੈ। ਜਿਹੜਾ ਹੈਗਾ ਉੱਧਰੋਂ ਚਲੋ ਆਸਣ ਦੇ ਤਾਂ ਆਪਾਂ ਨੇ ਕਟਿੰਗ ਕਰਨੀ ਹੋਈ ਹੈ। ਦੇਖੋ ਬਹੁਤ ਜ਼ਿਆਦਾ ਫਰਕ ਪੈਂਦਾ। ਦੇਖੋ ਇੱਕੋ ਜਿਹਾ ਕਰਦੇ ਹਾਂ ਜੇ, ਇੱਧਰ ਆਸਣ ਕਿੱਡੀ ਕਿੱਡੀ ਦੂਰ ਵਗ ਗਿਆ, ਕਿਉਂਕਿ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਆ ਕਰੋ ਕੱਟਣ ਵੇਲੇ ਹੈ ਨਾ। ਅਤੇ ਚਲੋ ਸਾਰਿਆਂ ਦੀ ਹੈ ਨਾ ਅੱਡੋ ਅੱਡ ਸਮਝ ਹੈਗੀ, ਆਪਾਂ ਨਹੀਂ ਕਿਸੇ ਨੂੰ ਕੁਛ ਕਹਿ ਸਕਦੇ। ਪਰ ਮੈਂ ਜਿਹੜਾ ਹੈਗਾ ਅਸੀਂ ਜਿਹੜੀ ਸਿਲਾਈ ਕਰਦੇ ਹਾਂ ਪੂਰਾ ਧਿਆਨ ਦੇ ਵਿੱਚ ਰੱਖ ਕੇ ਕੱਲੀ ਕੱਲੀ ਗੱਲ ਨੋਟ ਕਰਕੇ ਹੈ ਨਾ ਮੈਂ ਇਸ ਤਰ੍ਹਾਂ ਸਿਲਾਈ ਕਰ ਕਰਵਾਉਣੀ ਆ ਜਾਂ ਕਰਦੀ ਹਾਂ, ਕਿਉਂਕਿ ਮੇਰੀ ਆਪ ਸਾਰੀ ਕਟਿੰਗ ਹੁੰਦੀ ਹੈਗੀ। ਤਾਂਹੀਓ ਮੈਂ ਕਿਸੇ ਨੂੰ ਜਿੱਦਾਂ ਸਲਵਾਰਾਂ ਵਾਲੀਆਂ ਬਥੇਰੀਆਂ ਭੈਣਾਂ ਮੰਗਦੀਆਂ ਨੇ ਕਿ ਸਾਨੂੰ ਦੇ ਦਿਓ, ਸਾਨੂੰ ਦੇ ਦਿਓ ਹੈ ਨਾ, ਪਰ ਫਿਰ ਵੀ ਮੈਨੂੰ ਕੱਟਣ 'ਤੇ ਜਿਹੜਾ ਹੈਗਾ ਕਿਸੇ 'ਤੇ ਵਿਸ਼ਵਾਸ ਨਹੀਂ, ਮੈਂ ਖੁਦ ਕਟਿੰਗ ਕਰਕੇ ਦਿੰਦੀ ਹਾਂ। ਆਹ ਦੇਖੋ ਹੁਣ ਸਾਨੂੰ ਇੱਥੋਂ ਪੂਰਾ ਕਰਨਾ ਪਊ ਆਸਣ। ਦੇਖੋ ਘੱਟੋ ਘੱਟ ਚਾਰ ਚਾਰ ਪੰਜ ਪੰਜ ਇੰਚ ਦਾ ਫਰਕ ਹੈਗਾ, ਕਿੱਥੇ ਆਸਣ ਆਹ ਵਗ ਗਿਆ, ਕਿੱਥੇ ਆਹ ਵਗ ਗਿਆ, ਚਾਰ ਚਾਰ ਇੰਚ ਦਾ ਜਿਹੜਾ ਹੈਗਾ ਫਰਕ ਹੈਗਾ। ਇਹਦੇ ਨਾਲ ਹੀ ਉਹਨਾਂ ਦੀ ਸਲਵਾਰ ਜਿਹੜੀ ਘੁੰਮਦੀ ਹੈਗੀ ਹੈ। ਹੁਣ ਆਪਾਂ ਇਹ ਸਲਵਾਰ ਕਿੰਨੀ ਰੱਖਣੀ ਹੈ, ਦੇਖੋ ਆਪਾਂ ਅਠਾਈ ਉਨੱਤੀ ਰੱਖ ਲੈਨੇ ਆ, ਅਠਾਈ ਕੁ ਤਿਆਰ ਰਹਿ ਜੂ, ਇੰਨੀ ਕੁ ਜਿਹੜੀ ਹੈਗੀ ਘਟਾ ਦਾਂਗੇ, ਇੰਨੇ ਕੁ ਨਾਲ ਹੀ ਜਿਹੜਾ ਹੈਗਾ ਫਰਕ ਪੈ ਜੂ। ਦੇਖੋ ਇੱਥੋਂ ਧਰ ਕੇ ਘੇਰ ਉਨੱਤੀ ਕੁ ਇੰਚ ਰੱਖ ਦਿੰਦੇ ਹਾਂ, ਇਹ ਮੀਡੀਅਮ ਜਿਹੀ ਹੋ ਜੂ ਕਿਉਂਕਿ ਪਿਓਰ ਦੀ ਸਲਵਾਰ ਹੈ, ਇਹ ਮੀਡੀਅਮ ਜਿਹੀ ਰੱਖ ਜੂ। ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਜਿਹੜੀ ਬਿਲਕੁਲ ਸਟੇਟ ਜੀ ਸਲਵਾਰ ਹੁੰਦੀ ਉਹ ਵੀਹ ਕੁ ਹੁੰਦੀ ਹੈ, ਇੰਨੀ ਕੁ ਹੁੰਦੀ ਹੈ। ਇਹ ਆਪਾਂ ਨੇ ਉਨੱਤੀ ਰੱਖ ਲਈ। ਇੱਥੋਂ ਫਿਰ ਆਪਾਂ ਨੇ ਮਿਣਨਾ ਜੀ ਆਸਣ। ਦੇਖੋ ਇਹ ਸਲਾਈਆਂ ਬਿਲਕੁਲ ਬਰਾਬਰ ਕਰ ਲਾਂਗੇ ਆਪਾਂ। ਆਹ ਦੇਖੋ ਇੱਥੋਂ ਆਪਾਂ ਆਸਣ ਦਾ ਨਾਪ ਲਵਾਂਗੇ। ਉਹਨਾਂ ਦਾ ਆਸਣ ਜਿਹੜਾ ਹੈਗਾ ਜੀ ਨੌ ਇੰਚ ਹੈਗਾ। ਆਹ ਦੇਖੋ ਨੌ ਇੰਚ ਹੈ, ਇੱਥੇ ਆਪਾਂ ਦਸ ਤੇ ਨਿਸ਼ਾਨ ਲਾਵਾਂਗੇ ਕਿਉਂਕਿ ਸਲਾਈਆਂ ਦਾ ਵੀ ਲਾਵਾਂਗੇ। ਇੱਥੇ ਜਿੱਥੇ ਆਸਣ ਤੇ ਲਾਈਏ ਇੱਥੋਂ ਆਪਾਂ ਫੇਰ ਉਨੱਤੀ ਇੰਚ ਤੇ ਲਾ ਲਾਂਗੇ। ਆਹ ਦੇਖੋ ਉਨੱਤੀ ਇੰਚ ਤੇ ਲਾ ਲਿਆ। ਇਹਨੂੰ ਆਪਾਂ ਜਿਹੜਾ ਹੈਗਾ ਨਿਸ਼ਾਨ ਨੂੰ ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਜਿਹੜਾ ਹੈਗਾ ਇਸ ਤਰ੍ਹਾਂ ਹੀ ਇਹ ਇੱਕ ਪਾਸਾ ਹੈਗਾ, ਇਸ ਤਰ੍ਹਾਂ ਹੀ ਆਪਾਂ ਇੱਧਰੋਂ ਕਟਿੰਗ ਕਰਾਂਗੇ। ਹੁਣ ਆਪਾਂ ਇਹ ਸਿਲਾਈ ਦਾ ਕੀ ਕਰਨਾ, ਦੇਖੋ ਤੁਹਾਨੂੰ ਸਾਰਾ ਦਿਖਾਉਣੇ ਆਪਾਂ। ਇਸ ਤਰ੍ਹਾਂ ਜਿਹੜਾ ਆਪਾਂ ਨੇ ਇਹ ਵਾਲਾ ਆਸਣ ਦਾ ਨਿਸ਼ਾਨ ਲਾਇਆ, ਇੱਥੋਂ ਮੂਹਰੀ ਜਿਹੜੀ ਹੈਗੀ ਬਿਲਕੁਲ ਸੈੱਟ ਹੈਗੀ ਹੈ। ਦੇਖੋ ਇਸ ਤਰ੍ਹਾਂ ਆਪਾਂ ਰੱਖ ਕੇ ਤੁਸੀਂ ਜਿੰਨੀ ਮਰਜ਼ੀ ਕਾਟ ਪਾ ਸਕਦੇ ਹੋ। ਆਹ ਦੇਖੋ ਇਸ ਤਰ੍ਹਾਂ ਰੱਖ ਕੇ ਆਪਾਂ ਨਿਸ਼ਾਨ ਲਾ ਕੇ ਇਹਨੂੰ ਜਿਹੜਾ ਹੈਗਾ ਕਟਿੰਗ ਕਰ ਦਾਂਗੇ। ਆਪਾਂ ਉੱਪਰੋਂ ਇੱਕੋ ਜਿਹਾ ਕਰ ਲਾਂਗੇ ਕਿਉਂਕਿ ਇਹਨਾਂ ਦੀ ਲਾਈਨਿੰਗ ਜਿਹੜੀ ਹੈਗੀ ਵਧਾਈ ਘਟਾਈ ਹੋਈ ਹੈ ਜੀ, ਨੀਚੇ ਤਾਂ ਜਿਹੜਾ ਹੈਗਾ ਕਟਿੰਗ 'ਚ ਨਿਕਲ ਹੀ ਜਾਣੇ। ਆਪਾਂ ਉੱਪਰੋਂ ਜਿਹੜਾ ਹੈਗਾ ਸੈੱਟ ਕਰ ਲਾਂਗੇ। ਲਾਈਨਿੰਗ ਵੀ ਜਿਹੜੀ ਹੈਗੀ ਬਹੁਤ ਘੱਟ ਘੱਟ ਰੱਖੀ ਹੋਈ ਹੈ ਵਿੱਚ। ਫੇਰ ਜਿਹੜੇ ਹੈਗੇ ਜਿਵੇਂ ਆਪਾਂ ਕਹਿੰਦੇ ਨੇ ਉੱਪਰ ਕੱਪੜਾ ਜਿਹਾ ਫੁੱਲਦਾ, ਉਹ ਕਿਉਂ ਫੁੱਲਦਾ, ਉਹਦਾ ਕਾਰਨ ਇਹੀ ਹੁੰਦਾ ਹੈਗਾ ਜਿਹੜਾ ਹੈਗਾ ਲਾਈਨਿੰਗ ਵਿੱਚ ਵੱਧ ਲਾ ਦਿਓ, ਵਿੱਚ ਵਲ ਪੈ ਜਾਊਗਾ ਕੋਈ ਡਿੱਕਾ ਨਹੀਂ। ਇੱਥੇ ਸਿਉਣ ਦੇ ਵਿੱਚ ਆਪਾਂ ਵਲ ਵੀ ਪਾ ਦਾਂਗੇ ਜੇ ਪਊਗਾ, ਜਿਹੜਾ ਉੱਪਰ ਵਲ ਪੈਂਦਾ ਉਹ ਬਹੁਤ ਜ਼ਿਆਦਾ ਬੁਰਾ ਲੱਗਦਾ। ਆਹ ਦੇਖੋ ਹੁਣ ਆਪਾਂ ਇੱਥੋਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਇੱਧਰੋਂ ਮੈਂ ਚੈੱਕ ਵੀ ਕਰਦੀ ਰਵਾਂਗੀ ਵੀ ਜਿਹੜਾ ਹੈਗਾ ਸੈੱਟ ਹੈਗਾ, ਕਿਉਂਕਿ ਲਾਈਨਿੰਗ ਮੈਂ ਜਿਹੜਾ ਬਹੁਤ ਜ਼ਿਆਦਾ ਧਿਆਨ ਨਾਲ ਕੱਪੜਾ ਕੱਟਣ ਵੇਲੇ ਬਹੁਤ ਜ਼ਿਆਦਾ ਧਿਆਨ ਰੱਖਦੀ ਹਾਂ, ਕਿਉਂਕਿ ਵਿੱਚ ਮੇਰੀਆਂ ਭੈਣਾਂ ਕੋਲੇ ਬਹੁਤ ਮਹਿੰਗੀਆਂ ਮਹਿੰਗੀਆਂ ਸਲਵਾਰਾਂ ਪਈਆਂ ਨੇ ਹੈ ਨਾ ਘਰੇ ਬੇਕਾਰ, ਉਹ ਇਸ ਤਰ੍ਹਾਂ ਆਪਦੀਆਂ ਸਲਵਾਰਾਂ ਦੇ ਨਾਲ ਠੀਕ ਕਰਕੇ ਕਮੀਜ਼ ਲੈ ਸਕਦੀਆਂ ਨੇ। ਆਹ ਦੇਖੋ ਹੁਣ ਆਪਾਂ ਨੇ ਜਿਹੜਾ ਹੈਗਾ ਇਹ ਵਾਲਾ ਨਿਸ਼ਾਨ ਲਾਇਆ ਤੀ, ਇਹ ਦੇਖੋ ਗੋਡੇ ਇੱਕੋ ਜਿਹੇ ਕਰਕੇ ਇਹ ਨਿਸ਼ਾਨ ਲਾਇਆ ਤੀ, ਆਪਾਂ ਇੱਥੋਂ ਇਹਨੂੰ ਕਟਿੰਗ ਕਰ ਦਾਂਗੇ।
ਦੇਖੋ, ਅਸੀਂ ਇੱਥੇ ਜਿਹੜਾ ਹੈਗਾ ਟੱਕ ਵੀ ਲਾਉਣੇ ਆ, ਕਿਉਂਕਿ ਕਿਸੇ ਦੀ ਚੀਜ਼ ਸਿਉਂਤੀ ਦਾ ਵੈਸੇ ਨਹੀਂ ਪਤਾ ਲੱਗਦਾ ਜੀ, ਜਦੋਂ ਆਪਾਂ ਕੋਈ ਉਧੇੜ ਬੁਣ ਕਰਦੇ ਆ ਫਿਰ ਪਤਾ ਲੱਗਦਾ। ਆਡੇ ਲੋਟ ਜਿਹੜੀ ਹੈਗੀ ਲਾਈਨਿੰਗ ਲਾਈ ਹੋਈ ਆ, ਕੋਈ ਢਾਲ ਨਹੀਂ ਪਾਈ ਹੋਈ, ਤੁਹਾਡੇ ਸਾਹਮਣੇ ਤੀਗਾ। ਸਗੋਂ ਪੱਟਾਂ ਦਾ ਕੱਪੜਾ ਜਿਹੜਾ ਵੱਧਦਾ ਤੇ ਇੱਧਰੋਂ ਘਟਦਾ, ਫਿਰ ਤਾਂਹੀਓ ਤੁਹਾਡੀਆਂ ਸਲਵਾਰਾਂ ਸੈੱਟ ਨਹੀਂ ਆਉਂਦੀਆਂ। ਕਿਉਂਕਿ ਮੇਰੇ ਬੁਟੀਕ ਵਾਲੀਆਂ ਭੈਣਾਂ ਦੇ ਬਹੁਤ ਨਾਮ ਨੇ, ਹੈ ਨਾ, ਇਹ ਨਹੀਂ ਹੈਗਾ, ਕਿਉਂਕਿ ਜਿਹੜੇ ਉਹ ਸਲਵਾਰਾਂ ਸਿੱਖਣ ਸੁੱਖਣ ਵਾਲਿਆਂ ਤੋਂ ਬਣਵਾ ਲੈਂਦੇ ਨੇ, ਫਿਰ ਅਗਲੇ ਦਾ ਵੀ ਵਿਸ਼ਵਾਸ ਜਿਹੜਾ ਹੈਗਾ ਹੋ ਜਾਂਦਾ ਸਿਲਾਈ ਕਰਾਉਣ ਵਾਲੇ ਦਾ। ਅਤੇ ਮਾੜਾ ਜਿਹਾ ਇਹ ਹੁੰਦਾ ਵੀ ਤੁਸੀਂ ਆਪ ਇੱਕ ਵਾਰੀ ਚੈੱਕ ਜ਼ਰੂਰ ਕਰਿਆ ਕਰੋ। ਮੇਰੀ ਆਦਤ ਹੈ, ਮੈਂ ਚੈੱਕ ਜ਼ਰੂਰ ਕਰਨਾ, ਕਿਉਂਕਿ ਆਪਣੇ ਵੀ ਕੁੜੀਆਂ ਬਣਾਉਂਦੀਆਂ ਨੇ ਸਲਵਾਰਾਂ, ਕਾਰੀਗਰ ਬਣਾਉਂਦੇ ਆ, ਹੈ ਨਾ, ਪਰ ਅਸੀਂ ਇੱਕ ਇੱਕ ਚੀਜ਼ ਉਹਨਾਂ ਨੂੰ ਸਮਝਾਉਣੀ ਵੀ ਹੈ ਇਕੱਲੀ ਇਕੱਲੀ ਗੱਲ, ਅਤੇ ਬਾਕੀ ਆਪ ਵੀ ਚੈੱਕ ਕਰਨਾ। ਇਹ ਨਹੀਂ ਹੈਗਾ ਵੀ ਸੂਟ ਬਣ ਗਿਆ ਬਸ ਦੇ ਦਿਓ ਚੱਕ ਕੇ, ਇਹ ਗੱਲ ਸਾਡੇ ਕੋਲ ਹੈ ਨਹੀਂ ਗੀ ਜੀ। ਮੈਂ ਖੁਦ ਸਾਰਾ ਸੂਟ ਚੈੱਕ ਕਰਨਾ ਬਣਿਆ ਹੋਇਆ। ਜੇ ਅਸੀਂ ਕੋਈ ਕਾਰੀਗਰ ਵੀ ਰੱਖਦੇ ਹਾਂ, ਅਸੀਂ ਪਹਿਲਾਂ ਉਹਦੀ ਸਿਲਾਈ ਜਿਹੜੀ ਹੈਗੀ ਦੇਖਣੀ ਹੈ। ਦੇਖੋ ਕਿੰਨਾ ਫਰਕ ਹੈ, ਆਹ ਦੇਖੋ, ਦੇਖੋ ਇੱਥੋਂ ਕਿੰਨਾ, ਮੈਂ ਤੁਹਾਨੂੰ ਮਿਣ ਕੇ ਹੀ ਦਿਖਾਵਾਂਗੀ। ਆਹ ਦੇਖੋ, ਪਹਿਲਾਂ ਅਸੀਂ ਇਹ 'ਤੇ ਪ੍ਰੈਸ ਕਰੀਏ, ਕਿਉਂਕਿ ਪਿਓਰ ਦੀ ਸਲਵਾਰ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਵਲ ਪੈਂਦੇ ਆ। ਆਹ ਦੇਖੋ, ਸਾਢੇ ਕੁ ਅੱਠ ਆਉਂਦਾ ਆ। ਦੇਖੋ, ਇੱਥੇ ਵੀ ਦਿਖਾਵਾਂਗੀ ਮੈਂ ਤੁਹਾਨੂੰ, ਸਾਢੇ ਪੰਜ। ਦੇਖੋ, ਤਿੰਨ ਇੰਚ ਦਾ ਫਰਕ ਨਿਕਲਿਆ। ਹੁਣ ਆਪਾਂ ਇੱਧਰੋਂ ਵੀ ਇਸ ਤਰ੍ਹਾਂ ਹੀ ਠੀਕ ਕਰਕੇ ਕਰ ਲੈਂਦੇ ਆ ਜੀ, ਕਟਿੰਗ ਕਰ ਲੈਂਦੇ ਆ। ਜਿਵੇਂ ਆਪਾਂ ਨੇ ਉਹ ਪਾਸਾ ਕੱਟਿਆ, ਇੱਕ ਪਾਸਾ ਕੱਟਿਆ ਜੀ, ਇਸ ਤਰ੍ਹਾਂ ਹੀ ਆਪਾਂ ਦੂਜਾ ਪਾਸਾ ਕੱਟ ਲਾਂਗੇ। ਨਹੀਂ ਆਪਾਂ ਦੋਏ ਵੀ ਧਰ ਕੇ ਇਕੱਠੇ ਕੱਟ ਲੈਂਦੇ, ਕਿਉਂਕਿ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਗਲਤ ਮਲਤ ਜਿਹਾ ਤੀ, ਤਾਂ ਕਰਕੇ ਮੈਂ ਕੱਲਾ ਕੱਲਾ ਕੱਟਿਆ, ਇੱਕ ਲਾਈਨਿੰਗ ਵਾਲਾ ਤੀ। ਹੁਣ ਉਸ ਤਰੀਕੇ ਨਾਲ ਹੀ ਆਪਾਂ ਇਹ ਵੀ ਕੱਟ ਲਾਂਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਅਤੇ ਜਿਵੇਂ ਵੀ ਤੁਹਾਡੇ ਕੋਲੇ ਜਿੰਨੀਆਂ ਮਰਜ਼ੀ ਨਵੀਆਂ ਸਲਵਾਰਾਂ ਪਈਆਂ ਨੇ, ਹੈ ਨਾ, ਉਹਨਾਂ ਨੂੰ ਤੁਸੀਂ ਸੈੱਟ ਕਰਕੇ ਪਾ ਸਕਦੇ ਹੋ, ਕਿਉਂਕਿ ਸਲਵਾਰ ਦੀ ਲੈਂਥ ਕੋਈ ਵੱਧਦੀ ਘੱਟਦੀ ਨਹੀਂ ਹੁੰਦੀ, ਹੈ ਨਾ। ਕਮੀਜ਼ਾਂ ਦਾ ਤਾਂ ਜਿਹੜਾ ਹੈਗਾ ਰਿਵਾਜ਼ ਚੱਲਦਾ ਰਹਿੰਦਾ, ਕਦੇ ਉੱਚੇ ਦਾ ਆ ਗਿਆ, ਕਦੇ ਨੀਵੇਂ ਦਾ ਆ ਗਿਆ। ਸਲਵਾਰ ਇਹ ਜ਼ਰੂਰ ਹੈ ਵੀ ਹੁਣ ਕੋਈ ਜ਼ਿਆਦਾ ਹੈਵੀ ਸਲਵਾਰ ਨਹੀਂ ਪਾਉਂਦਾ ਹੈਗਾ। ਤੁਸੀਂ ਇੱਦਾਂ ਜੇ ਤੁਹਾਡੇ ਵੀ ਘਰੇ ਸਲਵਾਰਾਂ ਪਈਆਂ ਨੇ, ਤੁਸੀਂ ਸੈੱਟ ਕਰਕੇ ਨਵੇਂ ਕਮੀਜ਼ ਲੈ ਕੇ ਨਵਾਂ ਸੂਟ ਬਣਾ ਕੇ ਪਾ ਸਕਦੇ ਹੋ ਜੀ। ਆਪਣੀ ਇੰਸਟਾਗ੍ਰਾਮ I D ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ I D ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।